ਲੋ, ਸਵੇਰੇ ਸਵੇਰੇ ਨਿਕਲ ਗਿਆ ਮੈਂ ਅੱਜ ਏਦਾਂ ਹੀ ਪਹਾੜਾਂ ਵੱਲ ਨੂੰ। ਕੱਲਾ ਹੀ ਚੱਲਣਾ ਅੱਜ ਮੈਂ ਪਹਾੜਾਂ ਵੱਲ ਨੂੰ। ਮੈਂ ਕਿਹਾ ਚਲੋ ਅੱਜ ਸਵੇਰੇ ਸਵੇਰੇ, ਜੇ ਆਪਾਂ ਵੀ ਮਾੜੇ ਕੰਮਾਂ ਚ ਹੁੰਦੇ, ਸਾਡੇ ਨਾਲ ਵੀ ਬੜੇ ਯਾਰ ਦੋਸਤ ਹੋਣੇ ਸੀਗੇ, ਕਿਉਂਕਿ ਜਦੋਂ ਮਾੜੀ ਸੰਗਤ 'ਚ ਬੰਦਾ ਪੈਂਦਾ ਨਾ, ਤੇ ਮਾੜੇ ਯਾਰ ਹੀ ਲੈ ਬੈਠਦੇ ਆ। ਕੋਈ ਕਹਿੰਦਾ ਸਾਡੇ ਤੇ ਚੰਗਾ ਟਾਈਮ ਆ, ਮਾੜਾ ਟਾਈਮ ਆ, ਇਹ ਭਰਾ ਅਸੀਂ ਆਪ ਤੈਅ ਕਰਦੇ ਆ ਚੰਗਾ ਮਾੜਾ ਟਾਈਮ। ਇਹੀ ਚੰਗਾ ਆ, ਆਹੀ ਮਾੜਾ ਆ। ਕੋਈ ਸੋਚ ਸਕਦਾ ਸਾਡੇ ਪੰਜਾਬ ਵਿੱਚ ਵੀ ਇੰਨੇ ਸੋਹਣੇ ਪਹਾੜ ਆ, ਆਪਣਾ ਪੰਜਾਬ ਆ। ਤੇ ਅੱਗੇ ਨੂੰ ਚੱਲ ਜਾਈਏ, ਹਿਮਾਚਲ ਸ਼ੁਰੂ ਹੋ ਜਾਂਦਾ। ਤੇ ਇਹ ਆਪਣਾ, ਮਾੜੇ ਚੰਗੇ ਲੋਕ ਤੁਹਾਨੂੰ ਜ਼ਿੰਦਗੀ 'ਚ ਟੱਕਰਨੇ ਆ। ਤੁਸੀਂ ਆਪਣਾ ਮਨ ਲਾ ਕੇ ਮਿਹਨਤ ਕਰੀ ਜਾਣੀ ਆ। ਬਸ ਕਿਸੇ ਨੂੰ ਮਾੜਾ ਨਹੀਂ ਕਹਿਣਾ ਅਸੀਂ, ਹਨਾ। ਜੇ ਸਾਡੇ ਬਾਰੇ ਕੋਈ ਮਾੜਾ ਵੀ ਕਹਿੰਦਾ ਨਾ, ਕੋਈ ਗੱਲ ਨਹੀਂ, ਕਹਿ ਲੈਣ ਦੇ ਯਾਰ, ਹਨਾ, 100 ਵਾਰੀ ਕਹਿ ਲਾ, ਆਪਾਂ ਕੰਮ ਨਾਲ ਜਵਾਬ ਦੇਣਾ। ਅੰਕਲ ਭਾਜੀ, ਮਾੜੀ ਫੋਟੋ ਖਿੱਚ ਦੋਗੇ? ਫੋਟੋ ਖਿੱਚ ਦੋਗੇ ਮਾੜੀ? ਲੋਕਲ ਹੀ ਹੋ ਇੱਥੇ ਦੇ? ਹਾਂ। ਅੱਛਾ, ਫਰਾਡ ਹੀ ਆ ਤੁਸੀਂ। बहुत अच्छी है कॉफी यार, अच्छी है। बर्गर कब आएंगे?
ਬਰਗਰ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦਾ? ਠੀਕ ਠਾਕ ਹੋ? ਤੇ ਗਾਇਸ, ਅੱਜ ਦੇਖ ਲਓ, ਸਵੇਰੇ ਸਵੇਰੇ ਨਿਕਲ ਗਿਆ ਮੈਂ ਅੱਜ ਏਦਾਂ ਹੀ ਪਹਾੜਾਂ ਵੱਲ ਨੂੰ। ਤੇ ਕੱਲਾ ਹੀ ਚੱਲਣਾ ਅੱਜ ਮੈਂ ਪਹਾੜਾਂ ਵੱਲ ਨੂੰ। ਮੈਂ ਕਿਹਾ ਚਲੋ ਅੱਜ ਸਵੇਰੇ ਸਵੇਰੇ ਜਾ ਕੇ ਨਾ, ਗਰਮੀ ਬੜੀ ਯਾਰ, ਦਿਨੇ ਆਉਣ ਲੱਗ ਪੈਂਦੀ ਆ। ਤੇ ਮੈਂ ਕਿਹਾ ਚਲੋ ਅੱਜ ਕੱਲਾ ਹੀ ਜਾ ਕੇ ਆਉਣਾ ਨਾ, ਕਿਉਂਕਿ ਸਫ਼ਰਾਂ ਤੇ ਕੱਲੇ ਨਿਕਲਣਾ ਵੀ ਜ਼ਰੂਰੀ ਆ। ਅਗਲੇ ਵਲੌਗ ਵੀ ਹੁਣ ਕੱਲਿਆਂ ਦੇ ਹੀ ਆਉਣੇ ਕਰਨੇ, ਯਾਰ ਦੋਸਤਾਂ ਦੇ ਵੀ ਆਉਂਗੇ ਨਾਲ। ਤੇ ਬਾਕੀ ਆ ਦੇਖ ਲਓ, ਕੱਲਾ ਹੀ ਚੱਲਾਂ ਮੈਂ। ਤੇ ਇੱਥੋਂ ਜਾਊਂਗਾ ਮੈਂ ਸਿੱਧਾ ਢੋਲਬਾਹਾ, ਢੋਲਬਾਹਾ ਡੈਮ ਦਿਖਾਊਂਗਾ। ਉੱਥੇ ਕਹਿੰਦੇ 50 ਸਾਲ ਪੁਰਾਣਾ ਨਾ ਸਕੂਲ ਤੇ ਮੰਦਿਰ ਸੀ। ਬਸ ਪੁਰਾਣਾ ਤਾਂ ਜ਼ਿਆਦਾ ਸੀਗਾ, 50 ਸਾਲ ਪਹਿਲਾਂ ਡੁੱਬ ਗਿਆ ਸੀਗਾ, ਹੁਣ 50 ਸਾਲ ਬਾਅਦ ਨਿਕਲਿਆ। ਤੇ ਬਾਕੀ ਤੁਹਾਨੂੰ ਜਾ ਕੇ ਦਿਖਾਉਣਾ ਮੈਂ, ਤੇ ਚੈਨਲ ਨਾਲ ਜੁੜੇ ਰਹੋ ਸਾਰੇ ਮੇਰੇ ਭਰਾ। ਤੇ ਘਰਦਿਆਂ ਨੇ ਕਹਿਣਾ ਕੱਲਾ ਹੀ ਚੱਲ ਗਿਆ, ਤੇ ਚਲੋ ਕੋਈ ਗੱਲ ਨਹੀਂ, ਤਾਂ ਚਲੋ ਕੋਈ ਨਹੀਂ, ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਚਲੋ ਜੀ ਚਲੀਏ, ਪਹਿਲਾਂ ਤੇਲ ਵੀ ਪਾਉਣਾ ਪਹਿਲਾਂ, ਪੈਟਰੋਲ ਪੰਪ ਵੀ ਨਹੀਂ ਖੁੱਲ੍ਹਾ ਹੋਣਾ ਪਹਿਲਾਂ। ਸਵੇਰ ਦੇ 5 ਵਜੇ ਹੋਆ। ਠੰਡੀ ਠੰਡੀ ਹਵਾ ਦੇਖੋ ਯਾਰ, ਚੈੱਕ ਕਰੋ ਯਾਰ। ਆਈ ਆ ਯਾਰ ਸਵੇਰੇ ਸਵੇਰੇ ਘੁੰਮਣ ਵਾਲਾ ਮੌਸਮ, ਤੁਹਾਨੂੰ ਪਤਾ ਹੀ ਹੁਣ ਗਰਮੀ ਯਾਰ ਬੜੀ ਹੋਣ ਲੱਗ ਪਈ ਆ। ਤੇ ਬਾਕੀ ਸਾਰੇ ਮੇਰੇ ਭਰਾ ਧਿਆਨ ਰੱਖਿਆ ਕਰੋ ਆਪਣਾ, ਉਹ ਗਰਮੀ ਬੜੀ ਹੋਣ ਲੱਗ ਪਈ ਆ ਹੁਣ। ਤੇ ਨਹਾਉਂਦੇ ਰਿਹਾ ਕਰੋ ਬਸ, ਠੰਡੇ ਰਿਹਾ ਕਰੋ, ਠੰਡੇ। ਤੇ ਮੈਂ ਤੁਹਾਨੂੰ ਕਿਹਾ ਨਾ ਵਲੌਗ ਹੁਣ ਪਾਈ ਜਾਣੇ ਬਸ, ਅਗਲਾ ਵਲੌਗ ਵੀ ਬਸ ਹੁਣ ਪਾ ਦੇਣਾ ਬਸ ਥੋੜੇ ਦਿਨਾਂ ਤੱਕ ਆ ਵੀ ਪੈ ਜਾਣਾ। ਅੱਜ ਤਰੀਕ ਹੈਗੀ ਆ 10, ਤੇ ਆਪੇ ਦੇਖ ਲਓ ਹੁਣ ਕਿੰਨੀ ਤਰੀਕ ਨੂੰ ਵਲੌਗ ਆਇਆ। ਤੇ ਚਲੋ ਆਜੋ, ਦਿਨ ਚੜ੍ਹੀ ਜਾਂਦਾ ਆ ਤੇ ਆਪਾਂ ਪੁੱਜੀਏ ਪਹਿਲਾਂ ਢੋਲਬਾਹਾ ਡੈਮ, ਤੇ ਫੇਰ ਚਲੋ ਤੁਹਾਨੂੰ ਮਿਲਦੇ ਆ। ਤੇ ਮੈਨੂੰ ਤਾਂ ਲੱਗਦਾ ਕੋਈ ਕੈਫੇ ਕੂਫੇ ਵੀ ਨਹੀਂ ਖੁੱਲ੍ਹਾ ਹੋਣਾ ਨਾ, ਤੇ ਜਿਹੜਾ ਚੱਲ ਕੁਝ ਖਾ ਪੀ ਲਈਏ। ਤੇ ਚਲੋ ਕੁਝ ਦੇਖਦੇ ਆ, ਜੇ ਆਂਦੀ ਆ ਖੁੱਲ੍ਹਾ ਹੋਇਆ ਤੇ ਰੁਕਾਂਗੇ, ਤੇ ਬਾਕੀ ਨੇ ਤੁਹਾਨੂੰ ਦਿਖਾਉਂਦੇ ਆ। ਓਕੇ ਜੀ।
ਲਓ ਜੀ, ਚੈੱਕ ਕਰੋ, ਬਾਜ਼ਾਰ ਬਜ਼ੂਰ ਆ, ਸਾਰੀਆਂ ਦੁਕਾਨਾਂ ਦੁਕੂਨਾਂ ਜੋ ਸਭ ਕੁਝ ਬੰਦ ਆ ਤੇ ਅਸੀਂ ਨਿਕਲ ਆਏ ਆ ਸਿਰਫ, ਦੇਖ ਲਓ। ਚਲੋ ਜਲਦੀ ਜਲਦੀ ਪੁੱਜਦੇ ਆ ਯਾਰ ਧੁੱਪ ਚੜ੍ਹਨ ਤੋਂ ਪਹਿਲਾਂ, ਕਿਉਂਕਿ ਧੁੱਪ ਵੀ ਤੁਹਾਨੂੰ ਪਤਾ 6:30, 7 ਵਜੇ ਧੁੱਪ ਲੱਗ ਜਾਂਦੀ ਆ। ਤੇ ਲੋਕੀ ਦੇਖੋ ਸੈਰ ਕਰਦੇ। ਤੇ ਚਲੋ ਆ ਜਾਓ ਤੇ ਤੁਹਾਨੂੰ ਦਿਖਾਉਂਦੇ ਆ, ਜੁੜੇ ਰਹੋ ਚੈਨਲ ਨਾਲ। ਯਾਰ ਇੱਕ ਗੱਲ ਬੜੀ ਵਧੀਆ ਲੱਗੀ ਮੈਨੂੰ, ਆਹ ਸੜਕ ਸਾਰੀ ਬਣ ਗਈ ਆ। ਜੇ ਟਾਂਡੇ ਤੋਂ ਇੱਧਰ ਆਉਂਦੀ ਹੈ ਨਾ ਸੜਕ ਵੱਲ, ਸਾਰੀ ਬਣ ਗਈ ਆ, ਢੋਲਬਾਜ ਨੂੰ ਸਾਰੀ ਬਣ ਗਈ। ਇਹ ਗੱਲ ਬੜੀ ਵਧੀਆ ਲੱਗੀ ਯਾਰ, ਕਿਉਂਕਿ ਜੇ ਨਾ ਬਣੀ ਹੁੰਦੀ ਫਿਰ ਟਾਈਮ ਬੜਾ ਲੱਗ ਜਾਣਾ ਸੀਗਾ। ਆਹ ਹੁਣੀ ਨਵੀਂ ਬਣੀ, ਚੈੱਕ ਕਰੋ ਯਾਰ, ਨਾਲੇ ਉੱਡਦਾ ਹੀ ਜਾਂਦਾ ਮੋਟਰਸਾਈਕਲ ਆਪਣਾ। ਚਲੋ ਆਜੋ, ਜੁੜੇ ਰਹੋ ਚੈਨਲ ਨਾਲ ਆਪਣੇ, ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਭਰਾ ਆਪਣੇ ਚੈਨਲ ਤੇ ਜੁੜੇ ਆ। ਲੋ ਜੀ ਮਿੱਤਰੋ, ਤੁਹਾਨੂੰ ਵਲੌਗ ਸਾਰਾ ਦਿਖਾਇਆ ਜਾਊਗਾ, ਬਾਕੀ ਜੁੜੇ ਰਹੋ ਚੈਨਲ ਨਾਲ। ਤੇ ਦੇਖੋ ਯਾਰ, ਕਰੋ ਚੈੱਕ, ਠੰਡਾ ਠੰਡਾ ਮੌਸਮ ਆ ਤੇ ਕੱਲੇ ਵਧੀਆ, ਮੈਂ ਕਹਿੰਦਾ ਕੱਲੇ ਵਧੀਆ ਯਾਰ, ਹਨਾ। ਐਵੇਂ ਚਲੋ ਮੈਂ ਐਵੇਂ ਕਾਹਨੂੰ ਕਹਿਣਾ ਕਿਸੇ ਦੀਆਂ ਮਿੰਨਤਾਂ ਪਾਉਣ ਨਾਲੋਂ। ਮਾਰਾ ਮੁੰਡੇ ਤਾਂ ਕਾਫੀ ਤਿਆਰ ਹੋਏ ਨੇ, ਚਾਰ ਪੰਜ ਜਣੇ ਨਾਲ ਤਿਆਰ ਸੀਗੇ, ਪਰ ਫਿਰ ਵੀ ਮੈਂ ਕਹਿੰਦਾ ਕੱਲੇ ਨੇ ਜਾਣਾ ਯਾਰ, ਕੱਲਾ ਵਧੀਆ। ਚਲੋ ਕੋਈ ਨਾ, ਅਗਲੇ ਵਲੌਗ 'ਚ ਲਿਆਵਾਂਗੇ ਮੁੰਡੇ ਵੀ, ਤੇ ਨਾਲ ਆਪਣੇ ਹੁੰਦੇ ਹੀ ਆ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਉਹਨਾਂ ਨੂੰ, ਭਰਾਵਾ, ਕੋਈ ਗਲਤ ਰਾਹ ਨਾ ਤੁਰਿਓ, ਬੇਸ਼ੱਕ ਬੁਲਾਉਣਾ ਛੱਡ ਦਿਓ ਭਰਾ ਨੂੰ, ਪਰ ਕੋਈ ਗਲਤ ਰਾਹ ਨਾ ਤੁਰਿਓ। ਤੇ ਚਲੋ ਆ ਜਾਓ। ਚਲੋ ਵਧੀਆ ਨਾ ਯਾਰ, ਅਸੀਂ ਪਹਿਲੀ ਗੱਲ ਨਾ ਮਾੜੀ ਸੰਗਤ 'ਚ ਨਾ ਬੰਦਾ ਬੈਠੇ ਨਾ, ਤੇ ਆਪਾਂ ਅੱਜ ਤਾਂ ਹੀ ਇਕੱਲੇ ਆ, ਤੁਹਾਨੂੰ ਮੈਂ ਗੱਲ ਦੱਸ ਦਿੱਤੀ ਆ। ਤੇ ਜੇ ਆਪਾਂ ਵੀ ਮਾੜੇ ਕੰਮਾਂ ਚ ਹੁੰਦੇ, ਸਾਡੇ ਨਾਲ ਵੀ ਬੜੇ ਯਾਰ ਦੋਸਤ ਹੋਣੇ ਸੀਗੇ, ਕਿਉਂਕਿ ਜਦੋਂ ਮਾੜੀ ਸੰਗਤ 'ਚ ਬੰਦਾ ਪੈਂਦਾ ਨਾ, ਤੇ ਮਾੜੇ ਯਾਰ ਹੀ ਲੈ ਬੈਠਦੇ ਆ। ਪਰ ਅਜੇ ਧੁੱਪ ਨਹੀਂ ਚੜ੍ਹੀ ਹੈਗੀ, ਜੇ ਧੁੱਪ ਚੜ੍ਹ ਗਈ ਤਾਂ ਧੁੱਪ ਨੇ ਕਹਿਰ ਕਰਨਾ ਪੂਰਾ। ਤੇ ਚਲੋ ਪਹਿਲਾਂ ਪਹਿਲਾਂ ਪਹੁੰਚੀਏ ਆਪਾਂ ਠੰਡੇ ਠੰਡੇ। ਲੋ ਵੀ ਮਿੱਤਰੋ, ਢੋਲਬਾਜ ਪੁੱਜ ਗਏ ਆ, ਕਰੋ ਚੈੱਕ। ਕਰੋ ਚੈੱਕ। ਲਓ ਜੀ, ਟਾਈਮ ਤੇ ਪੁੱਜ ਗਏ ਆ। ਚਲੋ ਆ ਜਾਓ, ਤੁਹਾਨੂੰ ਦਿਖਾਈਏ। ਲੋ ਵੀ ਮੇਰੇ ਵੀਰਿਓ, ਆ ਡੈਮ ਤੇ ਪੁੱਜ ਗਏ ਆ ਅਸੀਂ। ਤੇ ਬਾਕੀ ਤਾਂ ਪਤਾ ਆ, ਪਰ ਫਿਰ ਵੀ ਉਹਨੂੰ ਪੁੱਛਦੇ ਆ। ਤੇ ਜੇ ਡੈਮ ਦੇ ਥੱਲੇ ਜਾਣਾ ਹੋਇਆ ਨਾ, ਫਿਰ ਡੈਮ ਦੇ ਥੱਲੇ ਵੀ ਜਾਂਦੇ ਆ ਆਪਾਂ। ਤੇ ਜੇ ਰਿਸਕ ਵਾਲਾ ਕੰਮ ਨਾ ਹੋਇਆ, ਜ਼ਰੂਰੀ ਰਿਸਕ ਲੈਣਾ ਨਾ, ਉਹਨੂੰ ਰਿਸਕ ਲੈ ਤਾਂ ਆਏ ਤਾਂ ਇਕੱਲੇ ਹੀ ਆ ਨਾ। ਤੇ ਬਾਕੀ ਕੋਈ ਚੱਕਰ ਨਹੀਂ ਯਾਰ, ਨਜ਼ਾਰੇ ਲਓ ਜ਼ਿੰਦਗੀ ਦੇ, ਸੁੱਖ ਦੁੱਖ ਨਾ ਜ਼ਿੰਦਗੀ 'ਚ ਚੱਲਦੇ ਹੀ ਰਹਿਣੇ ਆ। ਤੇ ਕੋਈ ਕਹਿੰਦਾ ਸਾਡੇ ਤੇ ਚੰਗਾ ਟਾਈਮ ਆ, ਮਾੜਾ ਟਾਈਮ ਆ, ਇਹ ਭਰਾ ਅਸੀਂ ਆਪ ਤੈਅ ਕਰਦੇ ਆ ਚੰਗਾ ਮਾੜਾ ਟਾਈਮ। ਇਹੀ ਚੰਗਾ ਆ, ਆਹੀ ਮਾੜਾ ਆ ਘੁੰਮਣ ਲਈ, ਕਿਉਂ? ਤੇ ਕਰੋ ਚੈੱਕ ਯਾਰ, ਆਉਂਦੇ ਮੰਦਰ।
ਇਹ ਉਹ ਵਾਲਾ ਮੰਦਰ ਕਹਿੰਦੇ ਆਇਆ ਬਾਹਰ, ਤੇ ਸਕੂਲ, ਉਹ ਸਕੂਲ ਸਾਹਮਣੇ ਆਉਂਦੇ। ਤੇ ਯਾਰ ਦੇਖੋ ਨਾ, ਤੇ ਇਹ ਵੀ ਇੱਕ ਬੜੀ ਕੁਦਰਤੀ ਚੀਜ਼ ਆ ਨਾ, ਉਹ ਸਿਰ ਜਿਹੜਾ ਮੰਦਰ ਸਾਹਮਣੇ, ਉਹ ਪੂਰਾ ਦਾ ਪੂਰਾ ਉਦਾਂ ਹੀ ਆ ਨਾ। ਤੇ ਜਿਹੜਾ ਆਹ ਸਕੂਲ ਆ, ਸਾਰਾ ਢਿੱਠ ਗਿਆ ਨਾ, ਦੇਖੋ ਆਉਂਦੇ ਆਹ ਸਾਰਾ ਸਕੂਲ ਆ ਆਉਂਦੇ। ਇਹ 50 ਸਾਲ ਪਹਿਲਾਂ ਕਹਿੰਦੇ ਡੁੱਬ ਗਿਆ ਸੀਗਾ ਤੇ 150 ਸਾਲ ਪੁਰਾਣਾ ਕਹਿੰਦੇ ਸਕੂਲ ਤੇ ਮੰਦਰ ਹਨਾ। ਤੇ ਹੈ ਨਹੀਂ ਕੋਈ ਵੀ ਸਵੇਰੇ ਸਵੇਰੇ। ਯਾਰ ਚਲੋ ਚੈੱਕ, ਲੋਕੀ ਆਉਂਦੇ ਸੈਰਾਂ ਕਰਨ ਤੇ ਅਸੀਂ ਵੀ ਕਰ ਲਈਏ ਥੋੜ੍ਹੀ ਮੋਟੀ ਵਾਕ ਤੇ ਵਲੌਗ ਹੁਣ ਪਾ ਲਈਏ ਜੇਬ ਵਿੱਚ ਫੋਨ ਤੇ ਇੰਜੋਏ ਕਰੀਏ ਮਾੜਾ ਮੋਟਾ। ਓਕੇ ਜੀ, ਇਹ ਥੱਲੇ ਜਾਣ ਨੂੰ ਇੱਥੇ ਹੈਗਾ ਜਗ੍ਹਾ, ਜਿੱਦਾਂ ਮਤਲਬ ਥੱਲੇ ਜਾਣ ਨੂੰ ਜਗ੍ਹਾ ਹੋਵੇ ਤਾਂ ਦੱਸ। ਹਾਂਜੀ। ਹਾਂਜੀ,
ਕੰਢੇ ਕੰਢੇ ਹੀ ਆ।
ਕੰਢੇ ਕੰਢੇ ਹੀ ਆ। ਅੱਛਾ ਜੀ, ਪਾਣੀ ਤਾਂ ਸਾਰਾ ਸੁੱਕ ਗਿਆ ਨਾ। ਇਹ ਕਿੰਨੇ ਸਾਲ ਪੁਰਾਣਾ ਅੰਕਲ ਜੀ ਇਹ ਖੂਹ, ਜਿਹੜਾ ਸਕੂਲ ਤੇ ਖੂਹ ਆ, ਜਿਹੜਾ ਸੱਚ ਮੰਦਰ ਆ, ਸੌਰੀ।
ਇਹ ਮੰਦਰ ਉੱਥੇ ਬਣਾਤੇ ਉੱਪਰ।
ਅੱਛਾ ਜੀ, ਇੱਕ ਉਹ ਵੀ ਉੱਪਰ ਵੀ ਮੰਦਰ ਹੈ ਨਾ?
ਆਹ ਉੱਪਰ ਵੀ ਆ, ਪੌੜੀਆਂ ਹੈਗੀਆਂ ਪਰੇ।
ਅੱਛਾ ਜੀ।
ਪਿੱਛੋਂ ਜਾ ਕੇ ਨਾ।
ਹਾਂਜੀ, ਹਾਂਜੀ, ਹਾਂਜੀ।
ਇੱਥੋਂ ਮੋੜ ਮੋੜ ਹੈਗਾ।
ਹਾਂਜੀ, ਹਾਂਜੀ। ਅੱਛਾ ਜੀ। ਅੱਛਾ ਜੀ।
ਇਹ ਸਕੂਲ ਦਾ ਇਹ ਕਾਫੀ ਦੂਜਾ ਜਨਾ ਕਾਫੀ ਪੁਰਾਣਾ ਸਕੂਲ ਵੀ ਉਹ ਬਣਾਤੇ ਟਾਇਲਟ ਪਰੇ।
ਅੱਛਾ ਜੀ।
ਹਾਈ ਸਕੂਲ ਜਿਹੜਾ।
ਅੱਛਾ ਜੀ।
ਇਹ JBT ਹੁੰਦਾ ਸੀ।
ਅੱਛਾ ਜੀ, ਠੀਕ।
ਜਾਣਾ ਇੱਧਰੋਂ ਉੱਥੇ ਜਾ ਸਕਦੇ ਦੇਖੋ।
ਠੀਕ ਹੈ, ਚਲੋ ਮੈਂ ਪਹਿਲਾਂ ਉੱਧਰ ਘੁੰਮ ਕੇ ਆਉਣਾ ਫਿਰ। ਉਹ ਜੀ ਅੰਕਲ ਹੁਣਾਂ ਤੋਂ ਨਾਲੇ ਅਸੀਂ ਫੋਟੋਆਂ ਕਰਾਈਆਂ ਆਪਣੀਆਂ, ਕੱਲਾ ਸੀ ਨਾ ਮੈਂ ਤੇ ਫੋਟੋ ਹੈ ਨਹੀਂ ਸੀ ਕੋਈ ਖਿੱਚਣ ਨੂੰ, ਤੇ ਅੰਕਲ ਹੁਣੀ ਦੱਸ ਰਹੇ ਆ। ਤੇ ਪਹਿਲਾਂ ਉਹ ਤੱਕ ਘੁੰਮ ਕੇ ਆਈਏ, ਵਾਕ ਕਰਕੇ ਆਈਏ ਤੇ ਫੇਰ ਤੁਹਾਨੂੰ ਦਿਖਾਉਂਦੇ ਆ। ਕਰੋ ਚੈੱਕ ਯਾਰ ਸਵੇਰ ਦਾ ਤੇ ਨਜ਼ਾਰੇ ਲਓ ਯਾਰ ਜ਼ਿੰਦਗੀ ਦੇ ਨਾ, ਕੁਛ ਨਹੀਂ ਲੈ ਜਾਣਾ ਇੱਥੋਂ, ਕੁਛ ਨਹੀਂ ਲੈ ਜਾਣਾ, ਨਜ਼ਾਰੇ ਲਓ ਬਸ। ਲਾਈਫ ਹੀ ਹੈ ਇੱਕ ਜਿਹੜੀ ਜੀਣ ਵਾਲੀ ਆ, ਜੇ ਉਹ ਵੀ ਮਰ ਮਰ ਕੇ ਜੀਏ ਫਿਰ ਫਾਇਦਾ ਕੀ ਹੈ ਨਾ ਇਹਦਾ ਦੁਨੀਆ ਤੇ। ਚਲੋ ਮੈਂ ਥੋੜ੍ਹੀ ਕੁ ਪੌੜੀਆਂ ਉਤਰਦਾ ਥੱਲੇ ਆ, ਉੱਥੇ ਤੱਕ ਆ। ਉਹ ਯਾਰ ਉਹ ਵਾਲਾ ਦੇਖੋ, ਉਹ ਮੰਦਰ ਆ ਉਹਦੇ, ਉਹ ਮੰਦਰ ਆ ਤੇ ਉਹ ਹੈਗਾ ਸਕੂਲ ਸਾਰਾ। ਇਹ 50 ਸਾਲ ਪਹਿਲਾਂ ਡੁੱਬਿਆ ਸੀਗਾ ਤੇ ਦੇਖ ਲਓ ਯਾਰ ਕੁਦਰਤੀ ਚੀਜ਼, ਉਹ ਮੰਦਰ ਉਵੇਂ ਦਾ ਉਵੇਂ ਹੀ ਆ। ਦੇਖੋ ਯਾਰ, ਕਿਉਂ ਇਹ ਵੀ ਨਜ਼ਾਰਾ ਵੱਖਰਾ ਹੀ ਆ ਯਾਰ, ਐਕਸਪੀਰੀਅੰਸ ਹੈ ਨਾ ਜ਼ਿੰਦਗੀ ਦਾ। ਕੋਈ ਨਾ, ਹੁਣ ਅਗਲੇ ਵਲੋਗ ਨਾ ਕੱਲੇ ਕੱਲੇ ਹੀ ਜਾਵਾਂਗੇ ਨਾ। ਕੱਲੇ ਤਾਂ ਚਲੋ ਮੈਂ ਨਹੀਂ ਕਹਿੰਦਾ ਕੱਲੇ ਆ, ਤੁਸੀਂ ਨਾਲ ਹੀ ਆ ਸਾਰੇ ਮੇਰੇ ਭਰਾ, ਤੇ ਇਹ ਨਹੀਂ ਮਹਿਸੂਸ ਹੁੰਦਾ ਕੱਲਿਆਂ ਦਾ। ਤੇ ਕਰੋ ਚੈੱਕ ਬਾਬਿਓ। ਚਲੋ ਤਾਂ ਫਿਰ ਫੋਟੋ ਫਾਟੋ ਕਰਾਉਂਦੇ ਆ ਭਾਜੀ ਹੁਣਾਂ ਤੋਂ ਤੇ ਫਿਰ ਤੁਹਾਨੂੰ ਮਿਲਦੇ ਆ। ਅੰਕਲ ਭਾਜੀ, ਮਾੜੀ ਫੋਟੋ ਖਿੱਚ ਦੋਗੇ? ਫੋਟੋ ਖਿੱਚ ਦੋਗੇ ਮਾੜੀ? ਹਾਂਜੀ, मैं ऊपर आ जाता, कोई बात नहीं। ਉਹ ਕਹਿੰਦੇ ਮੇਰੇ ਪ੍ਰੋਬਲਮ ਆ ਲੱਤ ਵਿੱਚ, ਉੱਤੇ ਆ ਜਾਵਾਂਗੇ। ਚਲੋ ਕੋਈ ਚੱਕਰ ਨਹੀਂ ਯਾਰ।
ਲੋਕਲ ਹੀ ਆ ਭਾਜੀ ਇੱਥੇ ਦੇ? ਲੋਕਲ ਹੀ ਹੋ ਇੱਥੇ ਦੇ? ਹਾਂ। ਅੱਛਾ, ਫਰਾਡ ਹੀ ਆ ਤੁਸੀਂ। ਆ ਖਿੱਚਦੀ ਯਾਰ ਇੱਕ ਫੋਟੋ। ਲੋ ਜੀ, ਭਾਜੀ ਹੁਣਾਂ ਤੋਂ ਫੋਟੋ ਕਰਾਈ। ਹੈ ਤਾਂ ਆਪਣਾ ਪੰਜਾਬੀ ਨਹੀਂ, ਮੈਂ ਖਰੇ ਪੰਜਾਬੀ ਹੈ। ਚਲੋ ਕੋਈ ਨਹੀਂ, ਫੋਟੋ ਸੋਹਣੀ ਖਿੱਚਤੀ ਹੈ। ਤੇ ਕਰੋ ਯਾਰ ਚੈੱਕ। ਮੈਂ ਕਿਹਾ ਅੱਗੇ ਤੱਕ ਘੁੰਮ ਕੇ ਆਈਏ ਮਾੜਾ ਜਿਹਾ। ਫਿਰ ਕੋਈ ਖੁੱਲ੍ਹਾ ਵੀ ਨਹੀਂ ਹੁੰਦਾ ਰੈਸਟੋਰੈਂਟ ਹੁੰਦਾ, ਚਲੋ ਕੌਫੀ ਕਾਫੀ ਪੀ ਲੈਂਦਾ। ਚਲੋ ਜੇ ਖੁੱਲ੍ਹਾ ਹੋਏ ਤਾਂ ਫਿਰ ਮੈਂ ਰੋਕਦਾ, ਨਹੀਂ ਤਾਂ ਅਸੀਂ ਵੀ ਫਰਾਡ ਹੀ ਆ। ਜੀ। ਲਓ ਜੀ, ਮੈਂ ਕਿਹਾ ਚਲੋ ਜਾਣ ਲੱਗਾ ਹੁਣ 10 ਕੁ ਮਿੰਟ, 15 ਮਿੰਟ ਬਹਿ ਕੇ ਜਾਣਾ ਆ। ਯਾਰ ਪਤਾ ਉਹ ਥੱਲੇ ਜਾਣ ਨੂੰ ਚੱਲ ਜੀ ਆ, ਮੈਂ ਕਿਹਾ ਜ਼ਰੂਰੀ ਰਿਸਕ ਲੈਣਾ, ਦਿਖਾਤਾ ਨਾ ਤੁਹਾਨੂੰ। ਤੇ ਆਹ ਦੇਖੋ ਯਾਰ, ਆਉਂਦੇ ਉਹ ਡੇਪਾ ਨਾ ਭਰਾਵਾ, ਥੱਲੇ ਉੱਤੇ ਆ ਜਾ। ਕਿਹੜਾ ਆ? ਬਿਹਾਰੀ ਆ ਕੋਈ, ਆਉਂਦੇ। ਉਧਰ ਬੋਟਿੰਗ ਵੀ ਚੱਲਦੀ ਪਈ ਆ, ਚੈੱਕ ਕਰੋ। ਟੋਪੀ ਦੱਸਿਓ ਘੈਂਟ ਆ ਬਾਬਿਓ। ਇੱਕ ਹੋਰ ਲੈ ਕੇ ਆਉਣੀ ਯਾਰ, ਇਹਦੇ ਨਾਲ ਦੀ ਕੋਈ ਵਧੀਆ ਜਿਹੀ ਲੈ ਕੇ ਆਉਣੀ। LV ਦੀ, ਸਾਨੂੰ LV ਦਾ ਸ਼ੌਂਕ ਆ ਯਾਰ। ਕੋਈ ਚੱਕਰ ਨਹੀਂ, LV ਦੀ ਵੀ ਲਵਾਂਗੇ, ਪਰ ਹੁਣ ਜਦੋਂ ਕੋਈ ਨਹੀਂ, ਬਾਬੇ ਨੇ ਮਿਹਰ ਕੀਤੀ YouTube ਤੇ, LV ਦੀ ਲਵਾਂਗੇ ਆਪਾਂ ਟੋਪੀ ਓਰੀਜਨਲ। ਇਹ ਤਾਂ ਨਕਲੀ ਆ ਸਾਰਾ ਕੁਝ। ਆ ਯਾਰ ਚੈੱਕ ਕਰੋ, ਆ ਕਿੰਨਾ ਸੋਹਣਾ ਦੇਖੋ ਯਾਰ ਮੰਦਰ, ਉਧਰ ਸਕੂਲ। ਵੇਖੋ ਯਾਰ, ਧੁੱਪ ਚੜ੍ਹਨ ਲੱਗ ਪਈ ਆ ਉਹਦੇ। ਹੁਣ ਪਿੰਡ ਵੱਲ ਨੂੰ ਨਿਕਲੀਏ। ਕੈਫੇ ਮੈਨੂੰ ਨੀ ਲੱਗਦਾ ਖੁੱਲ੍ਹਾ ਹੋਣਾ ਕੋਈ। ਚਲੋ ਦੇਖਦੇ ਆ, ਨਹੀਂ ਤਾਂ ਫਿਰ ਗੜ੍ਹਦੀਵਾਲ ਵਿੱਚ ਦੀ ਜਾਂਦੇ ਆ। ਜੇ ਕੋਈ ਖੁੱਲ੍ਹਾ ਹੋਇਆ ਤਾਂ ਰੁਕ ਜਾਵਾਂਗੇ, ਨਹੀਂ ਤਾਂ ਫਿਰ ਪਿੰਡ ਨੂੰ ਨਿਕਲ ਜਾਵਾਂਗੇ। ਤੇ ਲੋ ਬਈ, ਕੱਲਿਆਂ ਦੇ ਇਹ ਆ, ਵੀਡੀਓ ਨਹੀਂ ਕੋਈ ਬਣਾਉਂਦਾ। ਚਲੋ ਕਰਦੇ ਇੰਜੋਏ, ਕਰ ਦਿਖਾਉਂਦਾ। ਕਰੋ ਚੈੱਕ ਬਾਬੇ ਵਿਊ। ਧੁੱਪ ਵੀ ਆ ਜਾਣ ਲੱਗ ਪਈ ਆ ਹੁਣ, ਕੋਈ ਨਾ। ਯਾਰ ਜਾਣ ਨੂੰ ਜੀ ਨਹੀਂ ਕਰਦਾ ਪਿਆ, ਸੱਚੀ ਮਜ਼ਾਕ ਨਹੀਂ। ਮੈਂ ਉੱਥੋਂ ਮੁੜ ਕੇ ਫੇਰ ਆ ਪੈ ਗਿਆ ਆ ਕੇ। ਵਿਊ ਇੰਨਾ ਸੋਹਣਾ ਹੈ। ਚਲੋ ਜਾਣਾ ਹੀ ਪੈਣਾ ਹੁਣ, ਧੁੱਪ ਚੜ੍ਹ ਗਈ ਆ, ਕੰਮ ਤੇ ਵੀ ਜਾਣਾ ਭਰਾਵਾ। ਤੇ ਚਲੋ ਆ ਜਾਓ, ਚੱਲੀਏ ਪਿੰਡ ਨੂੰ ਨਿਕਲਦੇ ਆ। ਤੇ ਲਵ you ਸਾਰੇ ਭਰਾਵਾਂ ਨੂੰ, ਜੇ ਨਾਲ ਰਹੇ ਆ, ਸਪੋਰਟ ਕਰਦੇ ਆ, ਤੇ ਜਿਹੜੇ ਨਹੀਂ ਵੀ ਕਰਦੇ ਉਹਨਾਂ ਨੂੰ ਵੀ ਲਵ you. ਉਹ ਜੀ, ਕੋਈ ਸੋਚ ਸਕਦਾ ਸਾਡੇ ਪੰਜਾਬ ਵਿੱਚ ਵੀ ਇੰਨੇ ਸੋਹਣੇ ਪਹਾੜ ਆ, ਆਪਣਾ ਪੰਜਾਬ ਆ। ਤੇ ਅੱਗੇ ਨੂੰ ਚੱਲ ਜਾਈਏ ਹਿਮਾਚਲ ਸ਼ੁਰੂ ਹੋ ਜਾਂਦਾ, ਤੇ ਇਹ ਆਪਣਾ ਪੰਜਾਬ ਆ। ਤੇ ਯਾਰ ਪੰਜਾਬ ਵਿੱਚ ਵੀ ਸੋਹਣੀਆਂ ਸੋਹਣੀਆਂ ਚੀਜ਼ਾਂ ਘੁੰਮਣ ਨੂੰ, ਤੁਸੀਂ ਘੁੰਮੋ ਯਾਰ, ਹਨਾ। ਸਾਰੇ ਅਵਲ ਤੇ ਆ ਗਏ ਹੋਣੇ ਇੱਕ ਵਾਰੀ ਇੱਧਰ ਨੂੰ, ਕਾਫੀ ਵਾਰ ਆ ਗਏ ਹੋਣੇ, ਪਰ ਇੱਕ ਵਾਰੀ ਜ਼ਰੂਰ ਆਇਓ ਯਾਰ, ਇੱਕ ਵਾਰੀ ਹੁਣ ਫਿਰ। ਬਹੁਤ ਸੋਹਣਾ ਯਾਰ ਵਿਊ, ਸਵੇਰੇ ਸਵੇਰੇ ਆਇਓ। ਤੇ ਜਿਹੜਾ ਬੰਦਾ ਸਵੇਰੇ ਸਵੇਰੇ ਆ ਗਿਆ ਨਾ, ਨਜ਼ਾਰੇ ਆ ਯਾਰ, ਦੇਖੋ ਯਾਰ, ਇੰਨਾ ਸੋਹਣਾ ਵਿਊ ਮੂਹਰੇ ਤੇ ਇੰਨੇ ਸੋਹਣੇ ਪਹਾੜ, ਨਾਲੇ ਕੱਲੇ ਤੁਰੇ ਆਵਾਂ। ਆਹ ਦੇਖ ਲਓ, ਕੱਲੇ ਆਏ, ਕੱਲੇ ਤੁਰੇ ਆਵਾਂ। ਤੇ ਅਗਲੇ ਵਲੌਗ ਵੀ ਹੁਣ ਨਾ, ਤੇ ਅਗਲੇ ਵਲੌਗ ਚਲੋ ਮੈਂ, ਤੁਸੀਂ ਕਹਿਣਾ ਖਰੇ ਉਦਾਂ ਹੀ ਬੋਲਦਾ ਪਿਆ। ਅਗਲੇ ਵਲੌਗ ਹੁਣ ਨਾ ਗਾਇਕਾਂ ਨੂੰ ਆਪਾਂ ਮਿਲਣ ਜਾਣਾ ਕਰਨਾ। ਤੇ ਬਸ ਪਤਾ ਕੀ ਚੱਕਰ ਯਾਰ, ਜਾਣ ਨੂੰ ਤਾਂ ਚੱਲ ਜਾਈਏ, ਪਰ ਹੁਣ ਸਾਰੇ ਬਿਜ਼ੀ ਆ ਨਾ ਆਪਣੇ ਆਪਣੇ ਲਾਈਵ ਸ਼ੋਆਂ 'ਚ, ਤੇ ਕੋਈ ਜੇ ਨਾ ਮਿਲਿਆ ਫਿਰ ਸਾਡਾ ਗੇੜਾ ਪੈਣਾ ਨਾ, ਕੋਈ ਫਾਇਦਾ ਨਹੀਂ ਹੈ ਨਾ। ਥੋੜ੍ਹਾ ਮੌਸਮ ਜੀ ਹੋ ਲੈਣ ਦੋ ਸਹੀ, ਤੇ ਕਲਿੱਪਾਂ ਕੱਢਣੀਆਂ ਹੁਣ ਅੱਗੇ। ਯਾਰ ਕੌਫੀ ਪੀਣ ਨੂੰ ਜੀ ਕਰਦਾ ਪਿਆ, ਮਜ਼ਾਕ ਨਹੀਂ। ਕੈਫੇ ਕੋਈ ਖੁੱਲ੍ਹਾ ਨਹੀਂ ਹੋਣਾ, 6 ਵਜੇ ਆ, ਤੇ ਇੱਕ ਵਾਰੀ ਕੌਫੀ ਮਿਲ ਜੇ ਨਾ, ਫੇਰ ਦੇਖਦੇ ਆਂ, ਜੇ ਕੋਈ ਰੈਸਟੋਰੈਂਟ ਖੁੱਲ੍ਹਾ ਹੋਇਆ ਤਾਂ ਨਿਕਲ ਜਾਵਾਂਗੇ, ਨਹੀਂ ਤਾਂ ਦਿਖਾ ਦੇਵਾਂਗੇ ਬੰਦ ਆ ਜੀ। ਕਿਉਂ ਜੀ? ਤੇ ਚਲੋ ਯਾਰ ਚੱਲਦੇ ਆਂ। ਤੇ ਜੇ ਤਾਂ ਮੈਂ ਹੁਣ ਉੱਥੇ ਰੁਕਿਆ ਅੱਗੇ, ਜੇ ਕੈਫੇ ਖੁੱਲ੍ਹਾ ਹੋਇਆ ਤੇ ਤੁਹਾਨੂੰ ਦਿਖਾ ਦੂੰਗਾ ਕਲਿੱਪ 'ਚ, ਨਹੀਂ ਤਾਂ ਮੈਂ ਫਿਰ ਵਲੌਗ ਦਾ ਇੱਥੇ ਐਂਡ ਕਰ ਦਿੰਦਾ ਨਾ। ਤੇ ਸਾਰੇ ਜਣੇ ਆਇਓ ਜਰੂਰ ਮੇਰੇ ਭਰਾ, ਇੱਕ ਵਾਰੀ ਗੇੜਾ ਮਾਰਿਓ ਇੱਕ ਵਾਰੀ ਹੋਰ। ਬਹੁਤ ਸੋਹਣਾ ਵਿਊ ਆ ਤੇ ਬਹੁਤ ਸੋਹਣੇ ਪਹਾੜ ਆ ਆਪਣੇ ਪੰਜਾਬ ਦੇ। ਤੇ ਨਜ਼ਾਰੇ ਲਈਦੇ ਹੁੰਦੇ ਯਾਰ, ਮਾੜੇ ਚੰਗੇ ਲੋਕ ਤੁਹਾਨੂੰ ਜ਼ਿੰਦਗੀ 'ਚ ਟੱਕਰਨੇ ਆ। ਤੁਸੀਂ ਆਪਣਾ ਮਨ ਲਾ ਕੇ ਮਿਹਨਤ ਕਰੀ ਜਾਣੀ ਆ, ਬਸ ਕਿਸੇ ਨੂੰ ਮਾੜਾ ਨਹੀਂ ਕਹਿਣਾ ਅਸੀਂ, ਹਨਾ। ਜੇ ਸਾਡੇ ਬਾਰੇ ਕੋਈ ਮਾੜਾ ਵੀ ਕਹਿੰਦਾ ਨਾ, ਕੋਈ ਗੱਲ ਨਹੀਂ, ਕਹਿ ਲੈਣ ਦੇ ਯਾਰ, ਹਨਾ, 100 ਵਾਰੀ ਕਹਿ ਲਾ, ਆਪਾਂ ਕੰਮ ਨਾਲ ਜਵਾਬ ਦੇਣਾ, ਬੋਲ ਕੇ ਨਹੀਂ ਜਵਾਬ ਦੇਣਾ। ਤੇ ਜੇ ਆਪਾਂ ਉਹਨੂੰ ਬੋਲ ਕੇ ਜਵਾਬ ਦਈਏ, ਫਿਰ ਸਾਡਾ ਮਾਈਂਡ ਵੀ ਉਹਦੇ ਵਰਗਾ ਹੋ ਗਿਆ ਨਾ, ਤੇ ਉਹਦੇ ਉੱਤਲੇ ਲੈਵਲ 'ਚ ਰਹਿਣਾ ਅਸੀਂ। ਤੇ ਚਲੋ ਆ ਜਾਓ, ਸਾਹ ਵੀ ਚੜ੍ਹ ਗਿਆ। ਇੱਧਰ ਛੱਡ ਕੇ ਚਾਹ ਪੀਣ ਰੁਕੇ ਆ, ਇੱਕੋ ਹੀ ਸੀ ਖੁੱਲ੍ਹੀ ਦੁਕਾਨ। ਮੈਂ ਕਿਹਾ ਚੱਲ ਚਾਹ ਪੀ ਲੈਂਦੇ ਯਾਰ ਰੁਕ ਕੇ। ਚਾਹ ਪਸੰਦ ਤਾਂ ਨਹੀਂ, ਚੱਲ ਫਿਰ ਵੀ ਪੀ ਲੈਂਦੇ ਆ। ਯਾਰ ਦੋ ਜਗ੍ਹਾ ਚਾਹ ਮਿਲੀ ਸੀ ਸਾਨੂੰ, ਪਰ ਉਹ ਕਹਿੰਦੇ ਆਨਲਾਈਨ ਚੱਲਦਾ ਨਹੀਂ ਆ, ਮੇਰੇ ਤੋਂ ਕੈਸ਼ ਹੈ ਨਹੀਂ, ਆਨਲਾਈਨ ਆ। ਓਹੋ, ਚਲੋ ਕੋਈ ਨਹੀਂ ਯਾਰ, ਦੋ ਜਗ੍ਹਾ ਪੁੱਛਿਆ ਯਾਰ ਚਾਹ ਦਾ, ਉਹ ਕਹਿੰਦੇ ਆਨਲਾਈਨ ਚੱਲਦਾ ਨਹੀਂ। ਚਲੋ ਯਾਰ ਕੋਈ ਨਹੀਂ। ਭਾਈ ਦੋ ਹੌਟ ਕੌਫੀ ਕਰ ਦਿਓ, ਨਾਲ ਹੋਰ ਕੀ ਕਰਾਉਣਾ? ਵਾਧੂ ਚਾਹ ਦੇਖ ਦੇਖ ਲੈ ਕੀ ਕਰਾਉਣਾ। ਲਓ ਜੀ, ਸਵੇਰੇ ਆਪਾਂ ਗਏ ਸੀ ਘੁੰਮਣ, ਮੈਂ ਕਿਹਾ ਸੀ ਨਾ ਕੌਫੀ ਪੀਣੀ ਦਿਲ ਕਰਦਾ, ਤੇ ਰਾਤ ਹੋ ਗਈ, ਹੁਣ ਕੌਫੀ ਪੀਣ ਆਇਆ ਮੈਂ, ਕੌਫੀ ਪੀ ਲਈ। ਲੋ ਜੀ, ਹੁਣ ਹੌਟ ਕੌਫੀ ਪੀਣ ਆਏ ਆ। ਸਵੇਰੇ ਤੁਹਾਨੂੰ ਵਲੌਗ ਵਿੱਚ ਕਿਹਾ ਸੀ ਨਾ ਕਿ ਅਸੀਂ ਜਾਣਾ ਆ ਘੁੰਮਣ, ਘੁੰਮ ਕੇ ਵੀ ਆਏ ਤੇ ਮਨ ਕਰਦਾ ਜੀ ਹੌਟ ਕੌਫੀ ਪੀਣ ਦਾ, ਤੇ ਚਲੋ ਆਉਂਦੀ ਹੌਟ ਕੌਫੀ ਲਿਆ ਤੇ ਬਾਕੀ ਤੇ बहुत अच्छी है कॉफी यार, अच्छी है। बर्गर कब आएंगे?
बर्गर बस 2 मिनट।
ਬਹੁਤ ਅੱਛੀ ਹੈ ਯਾਰ, ਬਹੁਤ ਅੱਛੀ। ਚਲੋ, ਵਲੌਗ ਵਧੀਆ ਲੱਗਿਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਗਲਾ ਵਲੌਗ ਵੀ ਬਸ ਪਾ ਦੇਣਾ ਹੋਰ ਥੋੜੇ ਦਿਨਾਂ ਤੱਕ। ਤੇ ਲਵ you ਸਾਰੇ, ਸਪੋਰਟ ਕਰੋ ਸਾਰੇ ਮੇਰੇ ਭਰਾ। ਤੇ ਜਿੱਦਾਂ ਦਾ ਵਲੌਗ ਕਰੋਗੇ ਉਦਾਂ ਦਾ ਪਾ ਦੇਣਾ ਕਰਨਾ ਵਲੌਗ, ਬਸ ਸਪੋਰਟ ਕਰੋ ਤੁਸੀਂ। ਤੇ ਬਾਕੀ ਚਲੋ ਆਜੋ।